ਤੂਫਾਨ ਦੇ ਕੋਤੂਫਾਨ ਸਤਿ ਸ਼੍ਰੀ ਅਕਾਲ ਜੀ ਮੈਂ ਰਿਤਕੋਰ ਤੁਸੀਂ ਦੇਖ ਰਹੇ ਹੋ ਪੀਟੀਏ ਨਿਊਜ਼ ਚੈਨਲ 조ਰਜਿਆ ਵਿੱਚ ਆਏ ਬਰਫੀਲੇ ਤੂਫਾਨ ਕਾਰਨ 12 ਵਿਅਕਤੀਆਂ ਦੀ ਮੌਤਾਂ ਵਿੱਚੋਂ ਰਾਜਪੁਰਾ ਦੇ ਪਿੰਡ ਮਹਿਮਾ ਦੀ ਅਮਰਿੰਦਰ ਕੋਰ ਦੀ ਮ੍ਰਿਤਕ ਦੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਪਿੰਡ ਵਿੱਚ ਸ਼ੋਗ ਦੀ ਲਹਿਰ ਸਰਕਾਰ ਤੋਂ ਲਗਾਈ ਘਰ ਵਾਲਿਆਂ ਵਾਸਤੇ ਆਰਥਿਕ ਮਦਦ ਦੀ ਗੋਹਾਰ ਜਸਵਿੰਦਰ ਸਿੰਘ ਸਰਪੰਚ ਪਿੰਡ ਮੈਂ ਸਰ ਜਿਹੜੇ ਦੱਤ ਹੋਏ ਕਿਦਾਂ ਹੋਏ ਦੱਸਦੇ ਇਹ ਇਹ ਪਿਛਲੇ ਦਿਨੀ ਜੌਰਜੀਆ ਦੇ ਵਿੱਚ ਜਿਹੜਾ ਕੋਈ ਬਰਫੀਲਾ ਤੂਫਾਨ ਆਇਆ ਜੀ ਉਹਦੇ ਵਿੱਚ ਫਿਰ ਰਾਤ ਦੇ ਉੱਤੇ ਲਾਈਟ ਬੰਦ ਹੋ ਗਈ ਹੈ ਜੀ ਇਹ ਮੇਰੇ ਪਿੰਡ ਦੀ ਬੇਟੀ ਅਮਰਿੰਦਰ ਕੌਰ ਤੇ ਇਹਨਾਂ ਦੀ ਨੂੰ ਅ ਮਨੀਂਦਰ ਕੌਰ ਜੋ ਕਿ ਰਾਤੀ ਆਪਣਾ ਰੂਮ ਚ ਗਏ ਨੇ ਹੋਸਟਲ ਚ ਵਿੱਚ ਰਹਿੰਦੇ ਸੀ ਉੱਤੇ 10 11 ਜਣੇ ਸੀ ਇਹ ਲਾਈਟ ਜਾਣ ਦੇ ਕਾਰਨ ਇਹਨਾਂ ਨੇ ਜਨਰੇਟਰ ਚਲਾਇਆ ਜੀ ਉੱਤੇ ਰੂਮ ਦੇ ਵਿੱਚ ਚਾਣਾ ਹੀਟਰ ਵਗੈਰਾ ਲਗਾ ਲਿਆ ਕੋਈ ਸੌਣ ਵਾਸਤੇ ਹੀਟ ਵਾਸਤੇ ਤੇ ਉਹ ਰਾਤੀ ਕਿਤੇ ਸੁੱਤੇ ਹੋਏ ਕੋਈ ਜ਼ਹਿਰੀਲੀ ਗੈਸ ਵਗੈਰਾ ਕੋਈ ਲੀਕ ਹੋਈ ਹੈ ਜਾਂ ਕੁਝ ਅੰਦਰ ਕੋਈ ਆਕਸੀਜਨ ਦੀ ਕਮੀ ਹੋ ਗਈ ਹੈ ਇਹਦੇ ਕਰਕੇ ਸਵੇਰੇ ਮਤਲਬ ਉਹਨਾਂ ਦੀ ਡੈਥ ਹੋ ਗਈ ਹੈ ਮਤਲਬ ਮੌਤ ਉਹ ਤਾਂ ਸੁੱਤੇ ਹੀ ਰਹੇ ਜੀ ਮੌਤ ਹੋ ਗਈ ਉਹਨਾਂ ਦੀ ਕਿੰਨੇ ਕੁ ਬੰਦੇ ਜੀ ਇਹ 12 ਜਣੇ ਸੀ ਜੀ ਕਿੱਥੇ ਕਿੱਥੇ ਰਹਣ ਦੇ ਕੋਈ 10 11 ਪੰਜਾਬ ਦੇ 10 ਨੇ ਜੀ ਕੋਈ ਬਾਹਰੀ ਸਟੇਟ ਦੇ ਹਾਂਜੀ ਸਰਪੜਾ ਨਾਮ ਮੇਰਾ ਸੁਖਵਿੰਦਰ ਸਿੰਘ ਹੈ ਜੀ ਸਰ ਜਿਹੜੇ ਐ ਇੱਥੇ ਕਿੱਦਾਂ ਆ ਗਏ ਕੀ ਨਾਮ ਇਹਦਾ ਕੇ ਇਹ ਮੇਰੇ ਚਾਚਾ ਜੀ ਦੀ ਲੜਕੀ ਹੈ ਜੀ ਇਹਦਾ ਨਾਮ ਰਮਿੰਦਰਕੌਰ ਸੀਗਾ ਜੀ ਤੇ ਜੋਲਜੀਆ ਚ ਗਏ ਹੋਏ ਕੰਮ ਦੇ ਉੱਤੇ ਦੇ ਕੰਮ ਦੇ ਤੌਰ ਤੇ ਜੀ ਰੈਸਟੋਰੈਂਟ ਚ ਕੰਮ ਕਰਦੇ ਸੀਗੇ ਜੀ ਉੱਥੇ ਤੇ ਸਾਨੂੰ ਤਾਂ ਪਤਾ ਹੀ ਲੱਗਿਆ ਕਹਿੰਦੇ ਵੀ ਉੱਥੇ ਇਹਨਾਂ ਨੂੰ ਰਾਤ ਨੂੰ ਕੋਈ ਤੂਫਾਨ ਵਗੈਰਾ ਆਇਆ ਜੀ ਇਹਨਾਂ ਸਾਰੀਆਂ ਖਿੜਕੀਆਂ ਬੰਦ ਕਰਕੇ ਲਾਈਟ ਜਾਣ ਹੋਰ ਕਰਕੇ ਜਨਰੇਟਰ ਲਾ ਲਿਆ ਤੇ ਕਹਿੰਦੇ ਵੀ ਰਾਤ ਨੂੰ ਸ਼ਾਇਦ ਜਨਰੇਟਰ ਦੇ ਧੂਏ ਕਰਕੇ ਹੋ ਗਿਆ ਆਕਸੀਜਨ ਦੀ ਕਮੀ ਕਰਕੇ ਵੀ ਰਾਤ ਨੂੰ ਜਿੰਨੇ ਬੰਦੇ ਸੀਗੇ 12 ਬੰਦੇ ਦੱਸਦੇ ਜੀ 12 ਦੇ 12 ਸੁੱਤੇ ਹੀ ਰਹਿ ਗਏ ਜੀ ਤੇ ਇਸ ਵੀ ਕਿਦੋਂ ਦੀ ਘਟਨਾ ਹੈਗੀ ਇਹ ਤਕਰੀਬਨ 14 ਤਰੀਕ ਦੀ ਹੈ ਜੀ 14 ਤਸਾਨੂੰ ਕਦੋਂ ਪਤਾ ਲੱਗਿਆ ਸਾਨੂੰ ਫੋਨ ਤੇ ਹੀ ਪਤਾ ਲੱਗਿਆ ਜੀ ਉੱਥੋਂ ਮੈਸੇਜ ਆਇਆ ਫੋਨ ਤੇ ਵੀ ਇਦਾਂ ਕਰਕੇ ਗੱਲ ਹੋ ਗਈ ਵਿਆਹ ਵਿਆਹ ਕਿਦਾਂ ਕਿੰਨੇ ਬੱਚੇ ਨਹੀਂ ਵਿਆਹ ਵੀ ਨਹੀਂ ਸੀਗੇ ਜੀ ਇਕਵਾਰੇ ਸੀਗੇ ਜੀ ਅਜੇ ਹਾਂਜੀ ਜੀ ਕੁਮਾਰ ਸੀਗੇ ਏ 32 ਸਾਲ ਦੀ ਉਮਰ ਸੀ ਜੀ ਇਹਨਾਂ ਦੀ ਤੁਸੀਂ ਸਰਕਾਰ ਤੋਂ ਕੀ ਮੰਗ ਰਹੇ ਹੋ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਪਰਵਾਰ ਦੀ ਹੈਲਪ ਕੀਤੀ ਜਾਵੇ ਜਿੱਥੇ ਉਹਨਾਂ ਨੇ ਇੰਨਾ ਕੀਤਾ ਵੀ ਸਾਡੇ ਚਲੋ ਇਹ ਐ ਵੀ ਬੋਡੀਆਂ ਬਾਹਰੋਂ ਇੱਥੇ ਪਹੁੰਚਾਤੀਆਂ ਜੀ ਤੇ ਉਹਨਾਂ ਦਾ ਬਹੁਤ ਧੰਨਵਾਦ ਹੈ ਸਰਕਾਰਾਂ ਦਾ ਤੇ ਅੱਗੇ ਵੀ ਪਰਿਵਾਰ ਵੀ ਗਰੀਬ ਹੈ ਜੀ ਆਪਣੀ ਜ਼ਮੀਨ ਵੇਚ ਕੇ ਉਹਨਾਂ ਦੇ ਬੱਚੇ ਅਨਬਾਰ ਭੇਜਿਆ ਸੀਗਾ ਤੇ ਪਰਵਾਰ ਦੀ ਵੀ ਹੈਲਪ ਕੀਤੀ ਜਾਵੇ ਜੀ ਮੇਰਾ ਵਿਕਰਮ ਜੇ ਸਿੰਘ ਹੈ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਕਹਿਣਾ ਚਾਹੁੰਦੇ ਸਰਕਾਰ ਨੂੰ ਇਹ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ ਗਰੀਬ ਪਰਿਵਾਰ ਹੈ ਇਹ ਘਰ ਦੇ ਹਾਲਾਤ ਆ ਜਿਹੜੇ ਮਾੜੇ ਆ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਕੋਈ ਮਾਲੀ ਮਦਦ ਆ ਉਹ ਕੀਤੀ ਜਾਵੇ ਤਾਂ ਜੋ ਜਿਹੜੀ ਨਾ ਬਈ ਜਿਹੜੀ ਕੋਈ ਵੀ ਮਦਦ ਜਿਹੜੀ ਹੋ ਸਕੇ ਵੱਧ ਤੋਂ ਵੱਧ ਫੈਮਲੀ ਕੋਣ ਕੋਣ ਹੈ ਨਾ ਜੀ ਫੈਮਲੀ ਚ ਬ੍ਰਦਰ ਆ ਬ੍ਰਦਰ ਇਹਨਾਂ ਦਾ ਨਾਲ ਹੀ ਰਹਿੰਦਾ ਸੀ ਉਹ ਪਹਿਲਾਂ ਮਹੀਨਾ ਕੁ ਪਹਿਲਾਂ ਪਤਨੀ 4-5 ਮਹੀਨੇ ਪਹਿਲਾਂ ਅੱਗੇ ਗਿਆ ਕਿਤੇ ਹੋਰ ਹੋਰਿਆ ਚਲਾ ਗਿਆ ਇਹਨਾਂ ਦੇ ਮਾਤਾ ਪਿਤਾ ਮਾਤਾ ਪਿਤਾ ਬਜ਼ੁਰਗੀਆਂ ਅੱਖਾਂ ਤੋਂ ਉਹਨਾਂ ਨੂੰ ਘੱਟ ਦੇਖਦਾ ਉਹਨਾਂ ਦੀ ਵੀ ਹੈਲਪ ਹੋਣੀ ਚਾਹੀਦੀ ਹੈ ਦੋਨੇ ਬਜ਼ੁਰਗੀਆਂ ਘਰ ਕੀ ਹਾਲ ਦੇਖ ਲਓ ਤੁਸੀਂ ਘਰ ਦੀ ਬਹੁ ਮਾੜੇ ਹਾਲਾਤ ਹੈ ਜਿਹੜਾ ਜ਼ਮੀਨ ਵਗੈਰਾ ਇਹਨਾਂ ਕੋਲ ਹੈ ਸੀ ਉਹ ਵੇਚ ਕੇ ਇਹਨਾਂ ਨੇ ਬੱਚੇ ਬਾਹਰ ਭੇਜੇ ਸੀ ਤੁਸੀਂ ਕੀ ਕਹਿੰਦੇ ਸਰਕਾਰ ਨੂੰ ਸਰਕਾਰ ਨੂੰ ਕਹਿਣਾ ਚਾਹੁੰਦੇ ਆਂ ਕਿ ਇਹਨਾਂ ਦੀ ਵੱਦ ਤੋਂ ਵੱਧ ਮਦਦ ਕੀਤੀ ਜਾਵੇ ਇਸ ਤਰ੍ਹਾਂ ਇਹਨਾਂ ਬੌਡੀਆ ਲੈਂਡ ਚ ਹੋਰ ਸਰਕਾਰ ਨੇ ਹੈਲਪ ਕਰੀ ਹੈ ਵੱਦ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਸਾਸੀ ਗੱਲ ਜੀ ਮੈਂ ਇੰਦਰਜੀਤ ਸਿੰਘ ਸਿਆਲੂ ਜੋ ਉਪ ਪ੍ਰਧਾਨ ਕਨੌਲ ਤੇ ਇਹ ਗੱਲ ਵੀ ਇੱਕ ਹੀ ਤਰ੍ਹਾਂ ਹੈ ਇਹ ਪਿਛਲੇ 14 ਤਰੀਕ ਨੂੰ ਜਿਹੜੀ ਅਨਸਰ ਕਮ ਘਟਨਾ ਜ਼ੋਰਦੀਆ ਦੇ ਵਾਪਰੀ ਹੈ ਜਿਹੜੀ ਉਹਦੇ ਵਿੱਚ ਬਾਪੂ ਸਾਹਿਬ ਸਿੰਘ ਦੀ ਬੇਟੀ ਅਮਰਿੰਦਰ कौर ਜਿਹੜੇ ਘਟਨਾ ਵਿੱਚ ਦਰਗਸਤ ਹੋ ਗਏ ਤੇ ਮਨੋ ਦੀ ਮੌਤ ਹੋ ਗਈ ਸੀ ਤੇ ਅੱਜ ਉਹਨਾਂ ਦਾ ਸੰਸਕਾਰ ਹੈ ਤੇ ਉਹਨਾਂ ਦੇ ਪਰਿਵਾਰ ਨਾਲ ਅਸੀਂ ਸ਼ਾਂਤਪਤੀ ਸੱਦ ਕਰਨ ਆਏ ਆ ਤਾਂ ਜੋ ਤੇ ਐਮਐਲਏ ਸਾਹਿਬ ਅੱਜ ਦਿੱਲੀ ਫੋਨ ਕਰਨ ਉਹਨਾਂ ਨਾਲ ਸੱਤੇ ਉਹ ਦਿਨ ਮੈਨੂੰ ਨਾਲ ਪਰਿਵਾਰ ਨਾਲ ਦੁੱਖ ਪੰਡਾ ਕਰਨਾ ਆਇਆ ਕੋਈ ਬਈ ਪਰਿਵਾਰ ਦੇ ਹਾਲਾਤ ਦੇਖੇ ਸੀ ਹਾਂ ਪਰਿਵਾਰ ਦੇ ਹਾਲਾਤ ਹਾਂਜੀ ਹਾਂਜੀ ਪਰਿਵਾਰ ਕੀ ਇਹਨਾਂ ਦੇ ਬੰਦੇ ਪਰਿਵਾਰ ਦੇ ਹਾਲਾਤ ਦੇਖੀਏ ਜੀ ਪਾਪੂ ਜੀ ਚੱਲਣ ਤੋਂ ਵੀ ਲਾਚਾਰ ਐ ਤੇ ਅੱਖਾਂ ਤੋਂ ਵੀ ਇਹਨਾਂ ਨੂੰ ਬਹੁਤ ਘਾਟੀ ਦਿਖਦਾ ਇੱਕ ਜੋ ਵੀ ਇਹਨਾਂ ਨੇ ਪੂੰਜੀ ਇਹਨਾਂ ਕੋਲ ਸੀਗੀ ਉਹਨਾਂ ਨੇ ਲਾ ਕੇ ਉਹ ਆਪਣੇ ਬੇਟਾ ਬੇਟੀ ਨੂੰ ਬਾਹਰ ਭੇਜਿਆ ਸੀ ਤੇ ਉਹ ਉਹਨਾਂ ਦੀ ਬੇਟੀ ਦੀ ਡੈਥ ਹੋ ਜੋ ਕਿ ਸਰਕਾਰ ਵੱਲੋਂ ਜੋ ਬਣਦੇ ਜੇ ਤਨਾਉ ਕਿੱਥੇ ਜਾਣਗੇ ਜੀ ਜੋ ਵੀ ਮਾਲੀਏ ਸਹਾਇਤਾ ਜਿਸ ਤਰ੍ਹਾਂ ਦੀ ਸਹਾਇਤਾ ਇਹਨਾਂ ਨੂੰ ਲੋੜ ਹੈ ਉਹ ਜਰੀਰ ਕਰਾਂਗੇ ਜੀ ਤੇ ਸਰਕਾਰ ਵੱਲੋਂ ਵੀ ਤੇ ਆਪਣੇ ਪਰਸਨਲ ਤੌਰ ਤੇ ਐਮਐਲਏ ਸਾਹਿਬ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਸਰਪੰਨ ਸਾਹਿਬ ਖੜੇ ਹੈ ਜੀ ਜੋ ਵੀ ਇਹਨਾਂ ਨੂੰ ਲੋੜ ਹੋਈ ਜਿਸ ਤਰ੍ਹਾਂ ਦੀ ਵੀ ਇਹਨਾਂ ਦੀ ਸੁਰੱਖਤ ਦੀ ਲੋੜ ਹੋਏਗੀ ਅਸੀਂ ਇਹਨਾਂ ਦੀ ਹਰ ਤਰ੍ਹਾਂ ਦੀ ਹੈਲਪ ਉਹਨਾਂ ਦੀ ਕਰਾਂਗੇ ਜੀ ਇਹਨਾਂ ਦਾ ਮਕਾਨ ਦੇਖਿਆ ਹੁਣ ਕਾਫੀ ਚੌਣ ਵਾਲਾ ਹਾਂ ਹਾਂਜੀ ਹਾਂਜੀ ਤੇ ਜੋ ਮਕਾਨ ਵਾਲਾ ਕੰਮ ਹੈ ਜੋ ਉਹ ਤਾਂ ਹੁਣ ਕੁਝ ਦਿਨਾਂ ਤੋਂ ਇਹ ਭੋਗ ਦਾ ਕੰਮ ਨਿਬੜ ਜਾਂਦਾ ਜੀ ਉਹ ਤੋਂ ਬਾਅਦ ਅਸੀਂ ਜੋ ਵੀ ਲੋਡ ਹੋਊਗੀ ਉਹਨਾਂ ਨੂੰ ਮਕਾਨਾਰੇ ਵੀ ਸੋਚਾਂਗੇ ਕਿ ਇਕੱਲੇ ਮਕਾਨ ਨਹੀਂ ਜੀ ਹੁਣ ਇਹਨਾਂ ਨੇ ਜ਼ਿੰਦਗੀ ਬਸਰ ਵੀ ਕਰਨੀ ਹੈ ਆਪਣੀ ਉਹ ਵੀ ਸਾਰਾ ਦੇਖਣਾ ਪੈਣਾ ਜੋ ਵੀ ਪੈਨਸ਼ਨ ਵਗੈਰਾ ਇਹਨਾਂ ਦੀ ਲੱਗੀ ਹੈ ਨਹੀਂ ਲੱਗੀ ਉਹ ਸਾਰੀਆਂ ਚੀਜ਼ਾਂ ਦੇਖ ਕੇ ਜੋ ਬਣਦੀ ਲੋਡ ਹੋਈ ਸਾਰੇ ਯਤਨ ਕਰਾਂਗੇ ਜੀ ਸਰਕਾਰ ਵੱਲੋਂ ਵੀ ਤੇ ਪਰਸਨਲ ਤੌਰ ਤੋਂ ਵੀ ਐਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਪੀਟੀਏ ਨਿਊਜ਼ ਚੈਨਲ ਦੇ ਨਾਲ ਧੰਨਵਾਦ